ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਆ ਗਈ, ਮੱਖੀ ਵੀ ਹੋ ਗਈ, ਮੱਛਰ ਵੀ ਹੋ ਗਿਆ, ਹਨਾ। ਖਾਸ ਕਰਕੇ ਜਿਹੜੇ ਚਲੋ ਪਿੰਡਾਂ 'ਚ ਮੱਛਰ ਤਾਂ ਹੈਗਾ ਹੀ ਹੈਗਾ ਨਾ। ਅਸੀਂ ਮੱਛਰਦਾਨੀ ਲਾਤੀ, ਹੁਣ ਜਿੱਪਾਂ ਖੋਲਤੀਆਂ, ਰਾਤ ਨੂੰ ਲਾ ਦੇਣੀ, ਇਹ ਨਿਸ਼ਚਿੰਤ ਹੋ ਕੇ ਖੜ ਜਾਂਦੀਆਂ। ਪੱਖਾ ਫਰਾਂ ਵਾਲਾ ਲਾਇਆ ਸੀ ਅੱਗੇ, ਇੱਥੇ ਚਿੜੀਆਂ ਆਈਆਂ ਸੀ, ਇੱਕ ਚਿੜੀ ਦੀ ਗਰਦਨ ਵੱਢੀ ਹੈ ਨਾ। ਉਹ ਹੁਣ ਅਸੀਂ ਪੱਖਾ ਜਾਲੀ ਜਾਲੀ ਲਾਵਾਂਗੇ ਨਾਲ। ਨੰਬਰ ਦੋ, ਦੋ ਤਿੰਨ ਹੋ ਗਏ ਨਾ ਕੰਮ ਇਹ। ਇੱਕ ਆਹ ਵਾ, ਇਹਦੇ ਵਿੱਚ ਇੱਕ ਲੀਟਰ ਫਰਨੈਲ, ਪਾਈਆ ਸਰੋਂ ਦਾ ਤੇਲ, ਇੱਕ ਲੀਟਰ ਕਾਲਾ ਤੇਲ ਜਲਿਆ ਹੋਇਆ ਮੋਟਰਸਾਈਕਲ ਵਾਲਾ, ਲੀਟਰ ਕ ਲੀਟਰ ਤੋਂ ਘੱਟ ਥੋੜਾ ਜਿਹਾ ਡੀਜ਼ਲ, ਹਨਾ। ਇਹ ਵਿੱਚ ਪਾ ਕੇ ਆਪਾਂ ਮਾਰ ਦੇਣਾ ਫੁਆਰਾ। ਇਹ ਅੱਠ ਦਸ ਘੰਟੇ ਮੱਖੀ ਮੱਛਰ ਬਹਿੰਦਾ ਨਹੀਂ। ਇਹ ਜ਼ਰੂਰੀ ਆ ਪਸ਼ੂਆਂ ਨੂੰ। ਤੇ ਚਲੋ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਆਹ ਪਾਣੀ ਅਸੀਂ ਦੋ ਟਾਈਮ ਬਦਲਦੇ ਆ। ਇੱਕ ਉਹ ਤੌੜੀ ਭਰੀ ਪਈ ਆ ਤੇ ਇਹਨਾਂ ਨੂੰ ਅਸੀਂ ਇੱਥੇ ਪਾਉਣੇ ਆ ਚੌਲ, ਠੀਕ ਆ ਜੀ। ਇਹ ਅਸੀਂ ਮੁੱਕਣ ਨਹੀਂ ਦਿੰਦੇ ਜਿੰਨਾ ਕੁ ਇਹਨਾਂ ਦੀ ਡਿਊਟੀ ਮੁੰਡਿਆਂ ਦੀ ਲਾਈ ਹੋਈ ਆ ਵੀ ਭਾਈ ਇਹਨਾਂ ਨੂੰ ਵਿਚਾਰੀਆਂ ਨੂੰ ਮੁੜ ਬਹੁਤ ਆਉਂਦੀਆਂ ਚਿੜੀਆਂ, ਹਨਾ। ਤੇ ਹੁਣ ਆਪਾਂ ਹੁਣ ਫਿੱਟ ਫਿੱਟ ਦਾ ਹਰੇਕ ਬੰਦਾ ਵੀਡੀਓ ਪਾਉਂਦਾ ਵੀ ਹਾਂ ਵੀ ਫਿੱਟ ਆ, ਫਿੱਟ ਆ, ਹਨਾ। ਹੁਣ ਅਸੀਂ ਬਈ ਮੁੰਡਿਆਂ ਦੇ ਵੀਹ ਦਿਨ ਚ ਅਸੀਂ ਪੰਦਰਾਂ ਕਿਲੋ weight lose ਕੀਤਾ। ਕੋਈ ਮੈਡੀਸਨ ਨਹੀਂ, ਕੋਈ ਪ੍ਰੋਟੀਨ ਨਹੀਂ, ਕੋਈ ਕੁਛ ਨਹੀਂ, ਕੋਈ ਫੈਟ ਬਰਨਰ ਨਹੀਂ, ਕੁਛ ਨਹੀਂ, ਹਨਾ। ਉਹ ਮੁੰਡੇ ਨੂੰ ਆਪਾਂ ਮਿਲਾਉਂਦੇ ਆ ਜਿਨ੍ਹਾਂ ਦਾ ਅਸੀਂ ਵੀਹ ਦਿਨ ਦੇ ਵਿੱਚ ਵਿੱਚ ਤੇਰਾਂ ਕਿਲੋ, ਚੌਦਾਂ ਕਿਲੋ, ਪੰਦਰਾਂ ਕਿਲੋ ਮੁੰਡਿਆਂ ਦਾ ਵਜਨ ਲੂਜ਼ ਹੋਇਆ, ਹਨਾ। ਤੇ ਚਲੋ ਫਿਰ ਚੱਲਦੇ ਹਾਂ। ਦਿਨ ਹੋ ਗਏ ਸਾਡੇ ਰਸੋਈ ਰਸੋਈ ਦਾ ਕੰਮ ਕਰਨ ਲੱਗੇ ਸੀ, ਮਿਸਤਰੀ ਲੱਗਿਆ ਸੀ, ਤੇ ਆਪਾਂ ਉਹਦੀ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਬਈ ਵਰਕ ਆਪਾਂ ਕਿਵੇਂ ਖਾਣੇ ਆ, ਮੁਰੱਬਾ ਕਿਵੇਂ ਖਾਣਾ, ਹਨਾ। ਉਹ ਆਪਾਂ ਬਾਅਦ ਚ ਕਰਦੇ ਹਾਂ ਜਾ ਕੇ ਅਕੈਡਮੀ 'ਚ। ਹੁਣ ਆਪਾਂ ਆਏ ਹੋਏ ਇੱਥੇ ਆਪਣੇ ਜਿੱਥੇ ਮੋਟਰ ਰਸਤੇ ਰੁਸਤੇ ਇੱਥੇ ਹੀ ਬੰਨੇ ਹੋਏ ਆ। ਬਹਿ ਜਾ ਬਹਿ ਜਾ ਇੱਥੇ, ਚਾਹੇ ਤਿੰਨ ਵਜੇ ਐਕਸਰਸਾਈਜ਼ ਕਰ ਲਓ, ਚਾਹੇ ਬਾਰਾਂ ਵਜੇ ਕਰ ਲਓ, ਚਾਹੇ ਇੱਕ ਵਜੇ ਕਰ ਲਓ, ਕੋਈ ਚੱਕਰ ਨਹੀਂ, ਬਾਬੇ ਦੀ ਫੁੱਲ ਕਿਰਪਾ, ਠੀਕ ਹੈ ਜੀ। ਬੜਾ ਜਿਹੜੇ ਮੁੰਡੇ ਆਪਣੇ ਕੋਲ ਜੇ ਮਤਲਬ ਮਤਲਬ ਜ਼ਿਆਦੇ weight ਸੀ, ਕਿਸੇ ਦਾ ਇੱਕ ਕੁਆਂਟਲ ਪੰਤਾਲੀ ਕਿਲੋ ਸੀ, ਕਿਸੇ ਦਾ ਪੈਂਤੀ ਕਿਲੋ ਸੀ, ਕਿਸੇ ਦਾ ਕੁਆਂਟਲ ਸੀ, ਕਿਸੇ ਦਾ ਕਿੰਨੇ ਸੀ, ਉਹਨਾਂ ਨੂੰ ਬਾਈ ਜੀ ਨੇ ਉਹਨੂੰ ਕੋਈ ਫੈਟ ਬਰਨਰ ਦਿੱਤਾ ਨਾ, ਉਹਨਾਂ ਦੀ ਇਹ ਵੀ ਆ ਵੀ ਰੋਟੀ ਉਹਨਾਂ ਦੀ ਬੰਦ ਹੀ ਕਰਾਤੀ ਜਾਂ ਉਹਨਾਂ ਦਾ ਡਾਈਟ ਹੀ ਜਮਾਂ ਹੀ ਬੰਦ ਕਰਾਤੀ, ਉਹ ਵੀ ਨਹੀਂ ਕੀਤਾ। ਬਸ ਇਹਨਾਂ ਨੂੰ ਇਹੀ ਕਿਹਾ ਵੀ ਰੋਟੀ ਥੋੜ੍ਹੀ ਜਿਹੀ ਘਟਾ ਲਓ, ਜੇ ਚਾਰ ਖਾਂਦੇ ਹੋ ਦੋ ਖਾ ਲਓ, ਦੋ ਖਾਂਦੇ ਹੋ ਇੱਕ ਖਾ ਲਓ, ਸਬਜ਼ੀ ਕਿੰਨੀ ਮਰਜ਼ੀ ਘਿਓ ਸਿੱਟ ਕੇ ਦੋ ਤਿੰਨ ਕੜਛੀਆਂ ਦੇਸੀ ਕਿੰਨਾ ਮਰਜ਼ੀ ਖਾਓ, ਉਹ ਕੋਈ ਬੰਨਣ ਨਹੀਂ, ਹਨਾ। ਤੇ ਉਹ ਮੁੰਡਿਆਂ ਨਾਲ ਆਪਾਂ ਮਿਲਾਉਂਦੇ ਹੁਣ ਤੁਹਾਨੂੰ। ਤੇ ਆ ਜਾਓ ਬਈ, ਜਿਹਦਾ ਜ਼ਿਆਦਾ weight ਆ ਸਾਰਿਆਂ ਨਾਲੋਂ, ਆ ਜਾ ਆ ਜਾ ਆ ਜਾ, ਆ ਜਾ।
ਹਾਂਜੀ, ਕਿੱਦਾਂ ਬਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਇਹਨੂੰ ਥੋੜ੍ਹੀ ਜਿਹੀ ਆਵਾਜ਼ ਦੀ ਪਹਿਲਾਂ ਤੋਂ ਹੀ, ਮੁੱਢ ਤੋਂ ਹੀ, ਚਲੋ ਮਹਾਰਾਜ ਕਰਨਗੇ ਕਿਰਪਾ ਹਨਾ। ਇਹਦੀ ਆਵਾਜ਼ ਪਹਿਲਾਂ ਤੋਂ ਬਚਪਨ ਤੋਂ ਹੀ ਥੋੜ੍ਹੀ ਜਿਹੀ ਪ੍ਰੋਬਲਮ ਹੈ। ਤੇ ਕਿੰਨਾ weight ਸੀ ਪੁੱਤ?
ਮੇਰਾ ਇੱਕ ਕੁਇੰਟਲ ਛੱਬੀ ਕਿੱਲੋ ਸੀਗਾ।
ਇੱਕ ਕੁਆਂਟਲ ਛੱਬੀ ਕਿਲੋ weight ਸੀ। ਹੁਣ
ਹੁਣ ਇੱਕ ਬਾਈ ਰਹਿ ਗਏ, ਸਾਢੇ ਬਾਈ ਰਹਿ ਗਏ।
ਇੱਕ ਸਾਢੇ ਬਾਈ।
ਹਾਂਜੀ।
ਕਿੰਨੇ ਦਿਨ ਚ?
ਤੇ ਤੇਰਾਂ ਦਿਨਾਂ 'ਚ।
ਤੇਰਾਂ ਦਿਨਾਂ ਚ। ਕਿੰਨਾ ਘਟ ਗਿਆ ਜੀ?
ਸਾਢੇ ਤਿੰਨ।
ਸਾਢੇ ਸਾਢੇ ਚਾਰ ਕਿਲੋ।
ਚਾਰ ਕਿੱਲੋ ਆਲਮੋਸਟ ਘਟ ਗਿਆ।
ਕੋਈ ਫੈਟ ਬਰਨਰ ਜਾਂ ਕੋਈ ਹੋਰ ਕੁਛ ਖਾਧਾ?
ਨਹੀਂ ਨਹੀਂ।
Very good. ਇਹ ਦੇਖੋ ਜੀ, ਨਾਲੇ ਇਹਦੇ ਫੈਟ ਫੂਡ ਵੀ ਇੰਨੀ ਹੈ ਨਹੀਂ, ਸਟਰਕਚਰ ਬਹੁਤ ਵੱਡਾ, ਬੋਡੀ ਸਟਰਕਚਰ, ਹਾਈਟ ਹੂਟ ਵੀ ਹੈਗੀ ਆ। ਮਤਲਬ ਬਾਰਾਂ ਤੇਰਾਂ ਦਿਨ ਦੇ ਵਿੱਚ ਵਿੱਚ ਸਾਢੇ ਤਿੰਨ ਤਿੰਨ ਸਾਢੇ ਤਿੰਨ ਕਿਲੋ ਵਜਨ ਘਟਣਾ ਬਹੁਤ ਮਹੱਤਤਾ ਹੀ ਰੱਖਦਾ ਹਨਾ। ਹੁਣ ਹੋਰ ਨੂੰ ਮਿਲਾਉਂਦੇ ਆ। ਚੱਲ ਠੀਕ ਆ ਪੁੱਤ, ਵੈਰੀ ਗੁੱਡ। ਆ ਜਾ ਬਾਈ, ਆ ਜਾਓ, ਆ ਜਾਓ ਭੱਜ ਕੇ। ਆਪਣੇ ਚਾਰ ਸੱਤ ਅੱਠ ਮੁੰਡੇ ਨੇ ਨਾ ਆਪਾਂ ਹੀ ਜਿਹੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਕਿਹੜਾ ਪਿੰਡ ਆ ਪੁੱਤ?
ਮੇਰਾ ਜੀ ਜਲੰਧਰ, ਕਪੂਰਥਲਾ ਜ਼ਿਲ੍ਹਾ, ਬੇਗੋਵਾਲ ਪਿੰਡ।
ਬੇਗੋਵਾਲ ਪਿੰਡ। ਹਾਂ ਜੀ। ਕਿੰਨਾ weight ਸੀ ਪੁੱਤ?
ਸੱਠ ਕਿੱਲੋ।
ਸੱਠ ਕਿਲੋ। ਹੁਣ ਕਿੰਨਾ?
ਪਚਵੰਜਾ ਕਿੱਲੋ।
ਪਚਵੰਜਾ ਕਿਲੋ, ਪੰਜ ਕਿਲੋ ਘਟ ਗਿਆ।
ਹਾਂਜੀ।
ਕਿੰਨੇ ਦਿਨ ਚ?
ਮੇਰਾ ਜੀ ਡੇਢ ਮਹੀਨੇ ਦਾ।
ਡੇਢ ਮਹੀਨੇ ਚ। Very good, very good. ਕੋਈ ਫੈਟ ਬਰਨਰ ਖਾਧਾ?
ਨਹੀਂ।
ਕੁਛ ਨਹੀਂ ਖਾਧਾ। ਉਹ ਡਾਈਟ ਘਟਾਈ ਕੋਈ?
ਡੇਟ ਘਟਾਈ ਸੀ।
ਕਿੰਨੀ?
ਰੋਟੀ ਰੋ- ਰੋਟੀ ਘੱਟ ਖਾਣਾ ਬਸ।
ਕੀ? ਕੱਲੀ ਰੋਟੀ?
ਹਾਂਜੀ।
ਰੋਟੀ ਕੱਲੀ ਘਟਾ ਦਿਓ ਜਿਹਨੇ weight ਘਟਾਉਣਾ ਨਾ। ਵਿੱਚ ਬੰਦੇ ਇਹ ਵੀ ਕਹਿੰਦੇ ਆ ਬਈ ਅਸੀਂ ਬਾਈ ਵਿਆਹੇ ਹੋਏ ਆ ਜਾਂ ਅਸੀਂ ਜੌਬ ਕਰਦੇ ਆ। ਕੋਈ ਕਮੈਂਟ ਮੈਂ ਪੜ੍ਹਦਾ ਤਾਂ ਚਲੋ ਟਾਈਮ ਨਹੀਂ ਨਿਕਲਦਾ ਵੀਰੇ ਹਨਾ। ਇਹ 'ਚ ਕੋਈ ਆਪਣੀ ਆਪਾਂ ਇਹ ਨਹੀਂ ਕਹਿੰਦੇ ਵੀ ਬਾਹਲੀ ਬੱਲੇ ਬੱਲੇ ਕਰਕੇ ਵੀ ਮੈਂ ਕਮੈਂਟ ਨਹੀਂ ਪੜ੍ਹਦਾ ਹਨਾ, ਟਾਈਮ ਹੀ ਨਹੀਂ ਨਿਕਲਦਾ। ਤੇ ਹੁਣ ਇੱਕ ਦਿਨ ਪੜ੍ਹੇ ਸੀ, ਬਾਈ ਕਹਿੰਦੇ ਵੀ ਸਾਡੀ ਤੀਹ ਸਾਲ ਦੀ ਆ, ਪੈਂਤੀ ਸਾਲ ਦੀ ਆ, ਚਾਲੀ ਸਾਲ ਦੀ ਆ ਉਮਰ। ਬਾਈ ਕੋਈ ਚੱਕਰ ਨਹੀਂ ਬਈ, weight ਬੰਦੇ ਦੀ ਕੋਈ ਏਜ ਨਹੀਂ ਹੈਗੀ ਤਕੜਾ ਹੋਣ ਦੀ, ਠੀਕ ਹੈ ਨਾ। ਇਹ ਸਭ ਆਪਦੀਆਂ ਗੱਲਾਂ ਨੇ, ਬੰਦਾ ਸਾਰਾ ਕੁਝ ਕਰ ਸਕਦਾ, ਕਰਨ ਵਾਲਾ ਹੋਵੇ ਸਭ ਕੁਝ ਹੋ ਸਕਦਾ ਜਿਹਨੇ ਕਰਨਾ। ਜਿਹਨੇ ਐਵੇਂ ਲੋਕ ਬੰਦੇ ਕੀ ਕਹਿੰਦੇ, ਤੂੰ ਤਾਂ ਤੂੰ ਤਾਂ ਤਕੜਾ ਹੀ ਨਹੀਂ ਹੋ ਸਕਦਾ, ਤੇਰਾ ਤਾਂ weight ਹੀ ਬਾਹਲਾ ਵਧੀਆ। ਉਹ ਪਹਿਲਾਂ ਹੀ ਤੁਹਾਨੂੰ ਜ਼ੀਰੋ ਕਰ ਦੇਣਾ ਕਹਿ ਕੇ। ਚਾਰ ਪੰਜ ਜਣਿਆਂ ਨੂੰ ਤੁਸੀਂ ਉਹੀ ਕਹਿ ਦਿਓ ਯਾਰ ਚਾਰ ਪੰਜ ਜਣੇ ਲੈ। ਇੱਕ ਦਿਨ ਸਾਡਾ ਇੱਥੇ ਹੋਇਆ ਸੀ ਜਦੋਂ ਕੈਂਪ ਆਪਣਾ ਸੀਗਾ, ਮੰਡੀ ਸੀ ਕੈਂਪ ਹਨਾ, ਇੱਕ ਮੁੰਡਾ ਥੋੜ੍ਹਾ ਤੰਗ ਕਰਿਆ ਕਰੇ ਆ ਕੇ ਸਵੇਰੇ ਸਵੇਰੇ, ਇਹਨਾਂ ਨੂੰ ਚਾਹ ਬਣਾ ਦਿਓ, ਐਂ ਕਰ ਦਿਓ, ਐਂ ਕਰ ਦਿਓ। ਮੈਨੂੰ ਕਹਿੰਦੇ ਬਾਈ ਯਾਰ ਤੰਗ ਬਹੁਤ ਕਰਦਾ। ਮੈਂ ਜਾਂਦਾ ਹੁੰਦਾ ਸੀ ਸੱਤ ਵਜੇ, ਸਾਢੇ ਛੇ ਵਜੇ ਸਵੇਰੇ, ਉਦੋਂ ਕਿਰਾਏ ਤੇ ਸੀ ਉੱਥੇ ਮੰਡੀ। ਤੇ ਕਹਿੰਦੇ ਯਾਰ ਬਾਈ ਬਾਹਲਾ ਤੰਗ ਕਰਦਾ, ਕਦੇ ਅੱਗ ਜਾਲ ਧੂਣੀ ਠੰਡਾਂ 'ਚ। ਮੈਂ ਕਿਹਾ ਤੁਸੀਂ ਐਂ ਕਰੋ, ਇਹਨੂੰ ਚਾਰ ਪੰਜ ਜਣੇ ਐਂ ਕਹਿ ਦਿਓ ਵੀ ਯਾਰ ਤੇਰੀਆਂ ਅੱਖਾਂ ਪੀਲੀਆਂ ਹੋਈਆਂ ਪਈਆਂ, ਯਾਰ ਤੈਨੂੰ ਕੀ ਹੋਇਆ ਵਿੱਚ, ਉਹ ਕਹਿ ਦਿਓ। ਮੈਂ ਕਿਹਾ ਦੋ ਚਾਰ ਜਣੇ, ਉਹ ਚੱਲ ਉਹਨਾਂ ਨੇ ਕਹਿਤਾ। ਜਦੋਂ ਮੈਂ ਕਿਹਾ, ਮੈਂ ਵੀ ਕਹਤਾ, ਮੈਂ ਕਿਹਾ ਯਾਰ ਅੱਖਾਂ ਪੀਲੀਆਂ ਹੋਈਆਂ ਪਰ ਤੈਨੂੰ ਕੀ ਹੋ ਗਿਆ? ਉਹ ਭਾਈ ਦੂਏ ਦਿਨ ਇੰਨੇ ਕਾਗਜ਼ ਲਈ ਫਿਰੇ। ਹਨਾ। ਗੱਲ ਕੀ ਆ, ਜਦੋਂ ਕੋਈ ਵੀ ਨਾ ਚੀਜ਼ ਤੁਹਾਨੂੰ ਕਹਿੰਦਾ ਬੰਦਾ ਤੂੰ ਮੋਟਾ ਵਾ, ਤੂੰ ਪਲੇਅਰ ਨਹੀਂ ਬਣ ਸਕਦਾ, ਤੂੰ ਇਹ ਨਹੀਂ, ਸਾਰਾ ਕੁਝ ਹੋ ਸਕਦਾ, ਬੰਦਾ ਸਾਰਾ ਕੁਝ ਕਰ ਸਕਦਾ, ਠੀਕ ਹੈ ਜੀ, ਪਰ ਕਰਨ ਵਾਲਾ ਹੋਵੇ। ਟਾਈਮ ਜ਼ਰੂਰ ਲੱਗ ਜਾਂਦਾ, ਸਾਲ ਜ਼ਿਆਦੇ ਸਾਲ ਘੱਟ ਲੱਗ ਜੂਗਾ, ਪਰ ਤਕੜਾ ਹੋ ਜੂਗਾ ਹਨਾ। ਪਰ ਸੱਚੇ ਮਨ ਨਾਲ ਸਹੀ ਦੇਖੋ, ਸਹੀ ਕਰੋ, ਸਹੀ ਖਾਓ, ਸਹੀ ਸੁਣੋ, ਬਸ ਮਹਾਰਾਜ ਦਾ ਨਾਮ ਲੱਭੋ। ਕੀ ਕਰਨਾ ਇੱਥੇ, ਆਪੇ ਮਹਾਰਾਜ ਨੇ ਸਾਰਾ ਕੁਝ ਦੇ ਦੇਣਾ। ਚੱਲ ਬਈ ਸ਼ੇਰਾ, ਆ ਜਾ ਬਈ ਅੰਬਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਉੱਚੀ ਬੱਤ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਗੱਜ ਕੇ ਬੁਲਾਉਣੀ ਆ ਫਤਿਹ। ਹਾਂ, ਕਿੰਨਾ weight ਸੀ?
ਮੇਰੇ ਸੱਤਰ ਕਿਲੋ ਵਜਨ ਸੀਗਾ ਜੀ।
ਸੱਤਰ ਕਿਲੋ। ਕਿੰਨਾ ਰਹਿ ਗਿਆ?
ਮੇਰੇ ਪੈਂਹਠ ਕਿਲੋ ਵਜਨ ਹੈ।
ਪੈਂਹਠ ਕਿਲੋ। ਕਿੰਨਾ ਚਿਰ ਚ?
ਡੇਢ ਮਹੀਨੇ 'ਚ।
ਡੇਢ ਮਹੀਨੇ ਚ। ਗੁੱਡ। ਆ ਜਾ ਬਈ, ਕਿਹੜਾ ਰਹਿੰਦਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂ ਪੁੱਤ, ਕਿੰਨਾ weight ਸੀ?
ਜੀ ਮੈਂ ਇੱਕ ਇੱਕ ਕੁਇੰਟਲ ਸਾਢੇ ਚੌਦਾਂ ਕਿਲੋ।
ਸਾਢੇ ਚੌਦਾਂ ਕਿਲੋ। ਕਿੰਨਾ ਘਟ ਗਿਆ?
ਮੇਰਾ ਜੀ ਸਾਢੇ ਚਾਰ ਕਿਲੋ ਘਟ ਗਿਆ।
ਕਿੰਨੇ ਚਿਰ ਚ?
ਬਾਰਾਂ ਦਿਨ।
ਬਾਰਾਂ ਦਿਨ ਚ ਸਾਢੇ ਚਾਰ ਕਿਲੋ। ਤੁਸੀਂ ਦੇਖ ਲਓ ਵੀ ਕਿੰਨੀ ਫੈਟ ਹੋਊ ਇਹ ਤੇ, ਹਨਾ? ਬਾਰਾਂ ਦਿਨ ਸਾਢੇ ਚਾਰ ਕਿਲੋ weight lose ਹੋਇਆ ਇਹਦਾ। ਕੋਈ ਫੈਟ ਬਰਨ ਨਹੀਂ ਬਾਈ, ਕੋਈ ਬੰਦਸ਼ ਨਹੀਂ। ਦੋ ਟਾਈਮ ਮੈਨੂੰ ਇਹਦਾ ਰਾਸ਼ਨ ਵਾਲਾ ਆਉਂਦਾ, ਰਾਸ਼ਨ ਤਾਜ਼ਾ ਪਿਲਾਉਂਦੇ ਇਹਨਾਂ ਨੂੰ, ਉਹ ਵੀ ਪੀਂਦੇ ਆ, ਜੂਸ ਵੀ ਪੀਂਦੇ ਆ। ਕੱਲੀ ਰੋਟੀ ਘਟਾਈ ਹੋਈ ਆ ਇਹਨਾਂ ਦੀ, ਬਸ ਰੋਟੀ ਘੱਟ ਕਰ ਦਿਓ। ਇਹਨੂੰ ਰੋਟੀ ਕਿਹਾ, ਰੋਟੀ ਘੱਟ ਕਰ ਦਿਓ, ਦੇਸੀ ਘਿਓ ਕਿੰਨਾ ਮਰਜ਼ੀ ਖਾਓ, ਕੋਈ ਬੰਦਸ਼ ਨਹੀਂ ਕਰੀ ਹੋਈ। ਗੁੱਡ ਪੁੱਤ, ਬਹੁਤ ਵਧੀਆ। ਆ ਜਾਓ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਮੇਰੇ ਮੈਂ ਪਚਾਨਵੇਂ ਕਿਲੋ weight ਥਾ, ਨੱਬੇ ਹੋ ਗਿਆ।
ਪਚਾਨਵੇਂ ਹੀ ਨੱਬੇ। ਕਿੰਨੇ ਚਿਰ ਚ?
ਤੇਈ ਦਿਨਾਂ ਚ।
ਤੇਈ ਦਿਨਾਂ ਚ। ਵੈਰੀ ਗੁੱਡ। ਹੈ ਪੰਜ ਕਿਲੋ ਜਾਣੀ ਆਪਣੀ ਐਵਰੇਜ ਜਾਣੀ ਬਈ ਪੰਦਰਾਂ ਕੁ ਦਿਨ ਚ ਆਪਣਾ ਤਿੰਨ ਕਿਲੋ ਦਾ ਘਟਦਾ ਹੀ ਹੈ ਨਾ। ਗੁੱਡ ਪੁੱਤ। ਆ ਜਾ ਬਈ, ਆ ਜਾਓ, ਆ ਜਾਓ, ਆ ਜਾਓ। ਦੋ ਦੋ ਜਣੇ ਰਹਿ ਗਏ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂ ਪੁੱਤ, ਕਿੰਨਾ weight ਸੀ?
ਛਿਹੱਤਰ ਅੱਠ ਸੀਗਾ ਜੀ। ਅਠੱਤਰ, ਹਾਂਜੀ।
ਅਠੱਤਰ ਕਿਲੋ। ਹੁਣ ਕਿੰਨਾ ਰਹਿ ਗਿਆ?
ਚੁਹੱਤਰ ਹੀ ਰਹਿ ਗਏ ਜੀ।
ਚੁਹੱਤਰ, ਚਾਰ ਕਿਲੋ ਘਟ ਗਿਆ।
ਚਾਰ ਕਿਲੋ ਘੱਟ ਗਏ ਜੀ।
ਕਿੰਨੇ ਚਿਰ ਚ?
ਸ- ਸਤਾਰਾਂ ਦਿਨ ਚ ਘੱਟ ਗਏ।
ਸਤਾਰਾਂ ਦਿਨ ਚ ਚਾਰ ਕਿਲੋ। ਵੈਰੀ ਗੁੱਡ, ਬਹੁਤ ਵਧੀਆ ਪੁੱਤ, ਬਹੁਤ ਵਧੀਆ, ਬਹੁਤ ਵਧੀਆ। ਐਨ ਦੇਖਿਓ ਤੁਸੀਂ ਵੀ ਦੋ ਮਹੀਨੇ ਬਾਅਦ ਇਹੀ ਬੰਦੇ ਦਿਖਾਉਣੇ ਆ, ਪੈਕ ਦਿਖਾਵਾਂਗੇ ਨਾ ਅੱਧਿਆਂ ਕੁ ਦੇ ਤਾਂ। ਮਹਾਰਾਜ ਸੁੱਖ ਰੱਖੇ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨੱਬੇ ਕਿਲੋ weight ਸੀ ਜੀ, ਬਿਆਸੀ ਕਿਲੋ ਰਹਿ ਗਿਆ।
ਬਿਆਸੀ, ਨੱਬੇ, ਅੱਠ ਕਿਲੋ, ਅੱਠ ਕਿਲੋ।
ਅੱਠ ਕਿਲੋ ਘਟ ਗਿਆ।
ਕਿੰਨੇ ਚਿਰ ਚ?
ਵੀਹ ਦਿਨ।
ਵੀਹ ਦਿਨ ਚ ਅੱਠ ਕਿਲੋ। ਤਾੜੀ ਵਜਾ ਦਿਓ ਯਾਰ। ਬਹੁਤ ਵਧੀਆ, ਬਹੁਤ ਵਧੀਆ ਪੁੱਤ, ਬਹੁਤ ਵਧੀਆ। ਸਾਰਾ ਪਤਾ ਕੀ ਆ, weight lose ਕਰਨਾ ਬਹੁਤ ਔਖਾ, ਬਾਕੀ ਸਗਾਲਾ ਸਾਰਾ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਬਾਈ ਜੀ, ਪਚਾਨਵੇਂ ਕਿਲੋ ਮੇਰਾ ਭਾਰ ਸੀ ਤੇ ਮੇਰਾ ਮਹੀਨੇ ਵਿੱਚ ਹੁਣ ਨੱਬੇ ਕਿਲੋ ਰਹਿ ਗਿਆ।
ਹੂੰ ਪਚਾਨਵੇਂ, ਪੰਜ ਕਿਲੋ ਘਟ ਗਿਆ।
ਹਾਂਜੀ।
ਬਹੁਤ ਵਧੀਆ, ਗੁੱਡ, ਬਹੁਤ ਵਧੀਆ ਪੁੱਤ। ਠੀਕ ਆ ਨਾ, ਸਾਰਾ ਕੁਝ ਹੋ ਸਕਦਾ, ਬੰਦਾ ਸਾਰਾ ਕੁਝ ਕਰ ਸਕਦਾ। ਕਿਸੇ ਦੀ ਗੱਲ ਨਾ ਸੁਣੋ, ਇੱਧਰ ਦੀ ਪਾ ਕੇ ਇੱਧਰ ਦੀ ਕੱਢ ਦੋ। ਤੁਹਾਡਾ ਟੀਚਾ ਤੁਹਾਨੂੰ ਦਿਖਣਾ ਚਾਹੀਦਾ ਵੀ ਹਾਂ ਮੈਂ ਫਿੱਟ ਹੋਣਾ, ਮੈਂ ਲੋਕਾਂ ਨੂੰ ਬਣ ਕੇ ਦਿਖਾਉਣਾ ਕੁਛ। ਠੀਕ ਆ, ਉਹ ਹੋ ਸਕਦਾ ਸਾਰਾ ਕੁਝ, ਕਿਰਪਾ ਕਰਨਗੇ। ਚਲੋ ਕਰਦੇ ਆਂ ਐਕਸਰਸਾਈਜ਼।